ਗੱਲ ਬਾਈ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ Sandhu dairy farm Bargari YouTube channel ਤੇ। ਬਾਈ ਜੀ, ਅੱਜ ਦੀ ਵੀਡੀਓ ਬਾਈ ਜੀ ਆਪਣੇ ਆਪ ਦੇ ਹੀ ਘਰੋਂ ਆ, ਕ੍ਰੋਸ ਵੈੜ, ਪਰਸੋਂ ਦੀ ਸੂਈ ਸਵਾਈ। ਦੂਜਾ ਤਾਂ ਕਿੱਧਰ ਗਿਆ? ਲਓ ਜੀ ਬਾਈ ਜੀ, ਬਾਈ ਜੀ ਹੁਣੀ ਚਵਾਈ ਕਰੀ ਜਾਂਦੇ ਸੀਗੇ, ਮੈਂ ਬਾਹਰ ਗਿਆ, ਥੋੜ੍ਹਾ ਲੇਟ ਸੀਗੇ। ਤੇ ਵੈੜ ਥੱਲੇ ਚੌਦਾਂ ਕੁ ਲੀਟਰ ਬੋਲਾ ਦੋਨਾਂ ਟਾਈਮਾਂ ਦਾ, ਪੰਦਰਾਂ ਚੌਦਾਂ, ਸਣੇ ਬੱਚੇ ਸੋਲਾਂ ਲੀਟਰ ਹੀ ਹੋਊਗਾ। ਸੱਤ ਕੁ ਲੀਟਰ ਬੋਲਾ ਬਾਈ ਜੀ ਹੁਣੀ ਕੱਢੀ ਬੈਠੇ ਆ ਤੇ ਵੈੜ ਚੰਗੀ ਆ ਬਾਈ ਜੀ। ਕਿਸੇ ਵੀਰ ਦੇ ਪਸੰਦ ਆਵੇ ਤੇ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਕਿਸੇ ਵੀਰ ਨੂੰ ਪਸੰਦ ਲੱਗੇ ਤਾਂ ਫੋਨ ਲਾ ਲਿਓ ਬਾਈ ਜੀ। ਇੱਕ ਆਹ ਗੱਭਣ ਵੈੜ ਆ, ਪੰਜ ਚਾਰ ਦਿਨ ਦੀ ਕੱਚੀ ਆ, ਇਹਦਾ ਮੁੱਲ ਬਿਲਕੁਲ ਜਾਇਜ਼, ਦਰਮਿਆਨੇ ਕੱਦ ਦੀ, ਲੇਵੇ ਲੂਵੇ ਦੀ ਬਾਈ ਜੀ ਸੋਹਣੀ ਆ। ਇੱਕ ਪਰੇ ਤੀਜਾ ਨੰਬਰ ਖੜੀ ਆ ਗੱਭਣ ਵੈੜ, ਕੱਚੀ, ਦੁੱਧ ਛੱਬੀ ਸਤਾਈ ਲੀਟਰ ਦੇਣ ਵਾਲੀ ਆ ਬਾਈ ਜੀ। ਪੂਰੀ ਵੱਡੀ ਵੈੜ ਆ, ਸਿਆਲ ਦਾ ਮਹੀਨਾ। ਜੇ ਕਿਸੇ ਵੀਰ ਦੇ ਪਸੰਦ ਆਵੇ ਇਹਨਾਂ ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਜਾਨਵਰ ਤੇ ਬਾਈ ਜੀ ਸੰਪਰਕ ਜ਼ਰੂਰ ਕਰ ਲਿਓ। ਥਲ ਥੁਲ ਕਰਮ ਵਾਲੀ ਨੂੰ ਬਹੁਤ ਚੰਗਾ, ਸੋਹਣਾ ਸੁਨੱਖੀਆਂ ਵਹਿੜਾਂ। ਤੇ ਵੀਡੀਓ ਵੇਖਣ ਲਈ ਧੰਨਵਾਦ।